ਫਿਲੋਰ ਦੇ ਨਾਮਵਰ ਸਿਆਸਤਦਾਨਾਂ ਦੇ ਪੁੱਤਰਾਂ ਨੇ ਇੱਕ ਗਰੀਬ ਨੋਜਵਾਨ ਦੀ ਕੀਤੀ ਕੁੱਟਮਾਰ। ਜ਼ਖਮੀ ਨੋਜਵਾਨ ਫਿਲੋਰ ਦੇ ਸਿਵਲ ਹਸਪਤਾਲ ਵਿਖੇ ਜ਼ੇਰੇ ਇਲਾਜ। ਜਿੱਥੇ ਦੱਸੀਏ ਕਿ ਫਿਲੋਰ ਬੀਤੇ ਦਿਨੀ ਮੁਹੱਲਾ ਕਾਜ਼ੀਆਂ ਦਾ ਰਹਿਣ ਵਾਲਾ ਬਲਵਿੰਦਰ ਕੁਮਾਰ ਪੁੱਤਰ ਗੁਰਮੀਤ ਰਾਮ ਜੋ ਆਪਣੇ ਮਾਂ-ਬਾਪ ਲਈ ਚੋਹਾਨ ਢਾਬੇ ਗੜੇ ਤੋਂ ਰੋਟੀ ਲੈਣ ਗਿਆ ਸੀ, ਤਾਂ ਰਾਸਤੇ ਵਿੱਚ ਫਿਲੋਰ ਸ਼ਹਿਰ ਦੇ ਨਾਮਵਰ ਸਿਆਸਤਦਾਨਾਂ ਦੇ ਪੁੱਤਰਾਂ ਨੇ ਆਪਣੇ ਨਾਲ ਹੋਰ ਅਣਪਛਾਤੇ ਨੋਜਵਾਨ ਲੈ ਕੇ ਬਲਵਿੰਦਰ ਕੁਮਾਰ ਨੂੰ ਘੇਰ ਕੇ ਉਸਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਅਤੇ ਉਸ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ। ਸਿਵਲ ਹਸਪਤਾਲ ਫਿਲੋਰ ਵਿਖੇ ਜ਼ੇਰੇ ਇਲਾਜ ਬਲਵਿੰਦਰ ਕੁਮਾਰ ਨੇ ਮੀਡੀਆ ਨਾਲ ਗੱਲਬਾਤ ਕੀਤੀ ਅਤੇ ਹਮਲਾਵਰਾਂ ਦੇ ਨਾਮ ਅਤੇ ਪਤੇ ਵੀ ਦੱਸੇ ਅਤੇ ਕਿਹਾ ਕਿ ਹਮਲਾਵਰ ਨੌਜਵਾਨਾਂ ਨੇ ਬੇਸਬਾਲਾਂ ਅਤੇ ਲੋਹੇ ਦੀਆਂ ਰਾਡਾਂ ਨਾਲ ਹਮਲਾ ਕੀਤਾ ਅਤੇ ਕਾਫੀ ਦੂਰ ਤੱਕ ਉਸ ਨੂੰ ਘਸੀਟਦੇ ਵੀ ਲੈ ਗਏ। ਜ਼ਖਮੀ ਬਲਵਿੰਦਰ ਕੁਮਾਰ ਨੇ ਕਿਹਾ ਹੈ ਕਿ ਮੈਨੂੰ ਜ਼ਖਮੀ ਕਰਨ ਤੋਂ ਬਾਅਦ ਹਮਲਾਵਰ ਉਸ ਦਾ ਪਰਸ ਵੀ ਖੋਹ ਕੇ ਲੈ ਗਏ, ਜਿਸ ਵਿੱਚ 20,000, ਦੋ ਗੱਡੀਆਂ ਦੀਆਂ ਆਰਸੀਆਂ, ਉਸ ਦਾ ਲਾਇਸੈਂਸ ਅਤੇ ਹੋਰ ਕੀਮਤੀ ਕਾਗਜ਼ਾਤ ਸਨ। ਪੁੱਛਣ ਤੇ ਬਲਵਿੰਦਰ ਕੁਮਾਰ ਨੇ ਦੱਸਿਆ ਕਿ ਪਿਛਲੇ ਦਿਨੀ ਸਾਡਾ ਕਿਸੇ ਗੱਲ ਨੂੰ ਲੈ ਕੇ ਮਾਮੂਲੀ ਜਿਹਾ ਝਗੜਾ ਹੋ ਗਿਆ ਸੀ, ਜੋ ਮੋਹਤਬਰ ਵਿਅਕਤੀਆਂ ਨੇ ਸਾਡਾ ਰਾਜ਼ੀਨਾਮਾ ਕਰਵਾ ਦਿੱਤਾ ਸੀ। ਉਸੇ ਰੰਜਿਸ਼ ਨੂੰ ਲੈ ਕੇ ਇਹਨਾਂ ਨੇ ਮੇਰਾ ਟਾਈਮ ਚੱਕਿਆ ਅਤੇ ਮੇਰੇ ਤੇ ਹਮਲਾ ਕੀਤਾ। ਬਲਵਿੰਦਰ ਕੁਮਾਰ ਨੇ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ। ਸਿਵਲ ਹਸਪਤਾਲ ਫਿਲੋਰ ਦੇ ਡਾਕਟਰ ਲਵਦੀਪ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਲਵਿੰਦਰ ਕੁਮਾਰ ਦੇ ਕਾਫੀ ਸੱਟਾਂ ਲੱਗੀਆਂ ਹਨ, ਉਸ ਦਾ ਇਲਾਜ ਚੱਲ ਰਿਹਾ ਹੈ, ਲੇਕਿਨ ਉਹ ਖਤਰੇ ਤੋਂ ਬਾਹਰ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਫਿਲੋਰ ਦਾ ਪੁਲਿਸ ਪ੍ਰਸ਼ਾਸਨ ਇਹਨਾਂ ਸਿਆਸਤਦਾਨਾਂ ਦੇ ਪੁੱਤਰਾਂ ਤੇ ਕੀ ਕਾਰਵਾਈ ਕਰਦਾ ਹੈ, ਇਹ ਇੱਕ ਦੇਖਣਯੋਗ ਗੱਲ ਹੈ। AP news Punjabi ਲਈ ਫਿਲੋਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ। ਬਲਵਿੰਦਰ ਭਾਈ, ਜਿਹੜਾ ਤੁਹਾਡੇ ਸੱਟਾਂ ਮਾਰੀਆਂ ਹੈਗੀਆਂ, ਤੁਹਾਡੇ ਸਿਰ 'ਚ ਵੀ ਸੱਟ ਲੱਗੀ, ਤੁਹਾਡੇ ਢੂਹੀ ਤੇ ਕਾਫੀ ਡੂੰਘੀਆਂ ਸੱਟਾਂ ਮਾਰੀਆਂ ਹੋਈਆਂ ਨਾ, ਲਾਸ਼ਾਂ ਪਈਆਂ ਹੋਈਆਂ, ਕੀ ਸਾਰਾ ਮਾਮਲਾ ਹੈ? ਕਿਹਨੇ ਤੁਹਾਡਾ ਕੁੱਟਮਾਰ ਕੀਤੀ ਭਾਜੀ?
ਬਈ ਇਹ ਕੁੱਟਮਾਰ ਇੱਦਾਂ ਹੋਈ, ਮੈਂ ਘਰੋਂ ਨਿਕਲਿਆ ਸੀਗਾ ਕੱਲ੍ਹ ਸ਼ਾਮ ਰੋਟੀ ਲੈਣ ਵਾਸਤੇ, ਹਾਂ, ਚੌਹਾਨ ਢਾਬੇ ਤੋਂ।
ਅੱਛਾ ਜੀ।
ਹਾਂਜੀ, ਚੌਹਾਨ ਢਾਬੇ ਰਾਸਤੇ ਵਿੱਚ ਬੇਦੀ ਚਾਚੇ ਦੀ ਦੁਕਾਨ ਆਉਂਦੀ ਆ, ਉਹਨਾਂ ਨਾਲ ਮੇਰਾ ਪਿਆਰ ਆ। ਮੈਂ ਉਹਨਾਂ ਕੋਲ ਅਕਸਰ ਰੁਕ ਜਾਂਦਾ ਹੁੰਦਾ 5-7 ਮਿੰਟ ਲਈ ਹਾਲ ਚਾਲ ਪੁੱਛਣ ਵਾਸਤੇ। ਰਾਤੀ ਵੀ ਇਸੇ ਤਰ੍ਹਾਂ ਹੋਇਆ, ਮੈਂ ਉਹਨਾਂ ਕੋਲ ਰੁਕਿਆ, ਇੰਨੇ 'ਚ ਹੀ 10-12 ਮੁੰਡੇ ਆਏ, ਉਹਨਾਂ ਆ ਕੇ ਮੇਰੇ ਤੇ ਹਮਲਾ ਕਰ ਦਿੱਤਾ।
ਅੱਛਾ।
ਹਾਂਜੀ।
ਕੀ ਮੁੰਡੇ ਤੁਹਾਨੂੰ ਜਾਣਦੇ ਸੀ ਭਾਜੀ ਉਹ?
ਮੁੰਡੇ ਹਾਂਜੀ, ਮੇਰੇ ਤਿੰਨ ਚਾਰ ਮੁੰਡੇ ਤਾਂ ਮੇਰੀ ਪਛਾਣ 'ਚ ਹੈਗੇ ਆ।
ਓਕੇ।
ਹਾਂਜੀ, ਉਹਨਾਂ ਵਿੱਚੋਂ ਇੱਕ ਮੁੰਡਾ ਹੈਗਾ ਜੀ ਕੁਲਦੀਪ ਕਾਮਰੇਡ ਦਾ ਮੁੰਡਾ। ਹਾਂਜੀ, ਇੱਕ ਉਹਨਾਂ ਦਾ ਭਤੀਜਾ ਹੈ ਇੱਕ ਹੈ ਗਗਨਦੀਪ ਆ, ਗੱਗਾ ਛੋਟਾ ਨਾਮ।
ਜੀ। ਜੀ।
ਇੱਕ ਗੁਰਵਿੰਦਰ ਆ ਜੀ।
ਓਕੇ।
ਹਾਂਜੀ, ਗੁਰਵਿੰਦਰ, ਹਾਂਜੀ।
ਕੀ ਤੁਹਾਡੀ ਲਾਗ ਡਾਟ ਸੀ ਜਾਂ ਕੀ ਕੋਈ ਰੰਜਿਸ਼ ਸੀ ਤੁਹਾਡੀ ਜਿਹੜੀ ਕੁੱਟਮਾਰ ਕੀਤੀ ਤੁਹਾਡੀ ਉਹਨੇ?
ਨਹੀਂ, ਕੋਈ ਲਾਗ ਡਾਟ ਨਹੀਂ ਸੀ ਭਾਜੀ। ਕੋਈ ਪਹਿਲਾਂ ਮਾੜੀ ਮੋਟੀ 29 ਤਰੀਕ ਨੂੰ ਹੋਇਆ ਸੀ ਕੁਛ, ਹਾਂਜੀ, ਉਹਦੇ ਵਿੱਚ ਤਾਂ ਸਾਡਾ ਬਿਲਕੁਲ ਲਿਖਤੀ ਰੂਪ 'ਚ ਹੋ ਗਿਆ ਸੀਗਾ ਵੀ ਗਾਂਹ ਤੋਂ ਵੀ ਕੋਈ ਨਹੀਂ ਇੱਕ ਦੂਜੇ ਨਾਲ ਕਾਰਵਾਈ ਰੱਖੂਗਾ। ਹਾਂਜੀ, ਸਾਡੇ ਮਨ 'ਚ ਤਾਂ ਕੋਈ ਇਦਾਂ ਦੀ ਹੈ ਹੀ ਨਹੀਂ ਸੀਗੀ ਭਾਈ।
ਹੋਰ ਕੀ ਹੋਇਆ?
ਹਾਂਜੀ, ਇਹਨਾਂ ਨੇ ਮੇਰੇ ਰੋੜਾਂ ਮਾਰੀਆਂ ਢੂਹੀ ਤੇ, ਮੈਨੂੰ ਕੁੱਟਿਆ ਬਹੁਤ ਜ਼ਿਆਦਾ, ਘੜੀਸ ਘੜੀਸ ਕੇ ਕੁੱਟਿਆ। ਹਾਂਜੀ, ਕਿਰਪਾਨਾਂ ਮੇਰੇ ਸਿਰ ਵਿੱਚ ਮਾਰੀਆਂ, ਆਪਣੇ ਨੂੰ ਤਾਂ ਮੈਨੂੰ ਮਾਰ ਕੇ ਸੁੱਟ ਗਏ ਸੀ।
ਅੱਛਾ।
ਹਾਂਜੀ ਹਾਂਜੀ, ਮੇਰਾ ਪਰਸ ਖੋਹ ਕੇ ਲੈ ਗਏ। ਹਾਂਜੀ, ਪਰਸ ਦੇ ਵਿੱਚ ਮੈਨੂੰ ਸੈਲਰੀ ਮੈਨੂੰ ਮਿਲੀ ਸੀਗੀ, ਭਾਈ ਹੁਣੀ ਦਿੱਤੀ, ਔਰ ਡਾਕੂਮੈਂਟ ਸੀਗੇ ਮੇਰੇ ਗੱਡੀਆਂ ਦੇ, ਘੱਟੋ ਘੱਟ 20,000 ਰੁਪਈਆ ਸੀਗਾ ਸੈਲਰੀ ਦਾ, ਦੋ ਆਰਸੀਆਂ ਸੀ ਗੱਡੀ ਦੀਆਂ, ਇੱਕ NOC ਸੀਗੀ। ਹਾਂਜੀ, ਉਹ ਸਾਰੀਆਂ ਲੈ ਗਏ। ਮੋਟਰਸਾਈਕਲ ਮੇਰਾ, ਉਹਦੀ ਆਰਸੀ ਸੀਗੀ ਵਿੱਚ, ਸਭ ਕੁਝ ਖੋਹ ਕੇ ਲੈ ਗਏ। ਹਾਂਜੀ।
ਓਕੇ।
ਹਾਂਜੀ।
ਪੁਲਿਸ ਕੰਪਲੀਟ ਕੀਤੀ ਹੈ ਤੁਸੀਂ?
ਪੁਲਿਸ ਕੰਪਲੇਂਟ ਕੀਤੀ ਹੋਈ ਆ। ਮੋਬਾਈਲ ਸੀਗਾ ਮੇਰਾ ਸਰ, ਮੋਬਾਈਲ ਦਾ ਵੀ ਮੇਰੇ ਤੇ ਮਾਰੀਆਂ ਰੋੜਾਂ ਹੀ ਨਹੀਂ, ਮੋਬਾਈਲ ਸਾਰਾ ਤੋੜ ਦਿੱਤਾ। ਹਾਂਜੀ, ਹੁਣ ਆਪਣੇ ਭਾਈ ਦਾ ਫੋਨ ਮੈਂ ਮੰਗਾ ਕੇ ਉਹਦੇ ਵਿੱਚ ਸਿਮ ਪਾਈ ਆਪਣੀ, ਤਾਂ ਫੋਨ ਆਪਣਾ ਚਲਾ ਰਿਹਾ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਨਸਾਫ ਮੰਗਦੇ ਭਾਈ। ਇਸ ਤਰ੍ਹਾਂ ਜਿਸ ਤਰ੍ਹਾਂ ਇਹ ਕਰਦੇ ਬਦਮਾਸ਼ੀ, ਇਹ ਤਾਂ ਗਾਂਹ ਤੋਂ ਵੀ ਮੇਰੇ ਨਾਲ ਕਰਨਗੇ, ਮਾਰਨਗੇ ਮੈਨੂੰ। ਹਾਂਜੀ, ਬਿਲਕੁਲ।
ਡਾਕਟਰ ਸਾਹਿਬ, ਸਾਡੇ ਕੋਲ ਰਾਤੀ ਇੱਕ ਬਲਵਿੰਦਰ ਸਿੰਘ ਨਾਮ ਦਾ ਵਿਅਕਤੀ ਆਇਆ ਹੈਗਾ, ਜਿਹਦੇ ਕਾਫੀ ਸੱਟਾਂ ਸੁੱਟਾਂ ਮਾਰੀਆਂ ਹੈਗੀਆਂ। ਸਰ, ਕੀ ਹਾਲਾਤ ਹੈਗੇ ਆ ਤੇ ਕੀ ਇਹਦੀ ਟ੍ਰੀਟਮੈਂਟ ਕਰ ਰਹੇ ਹੋ?
ਹਾਂਜੀ, ਸਾਡੇ ਕੋਲ ਕੱਲ੍ਹ ਬਲਵਿੰਦਰ ਕੁਮਾਰ ਨਾਮ ਦਾ ਇੱਕ ਪੇਸ਼ੈਂਟ ਆਇਆ ਸੀ ਜੋ ਕਿ ਲੜਾਈ ਝਗੜੇ ਨਾਲ ਸੰਬੰਧਿਤ ਸੀ। ਉਸ ਦੀ MLR ਵਗੈਰਾ ਸਭ ਕੁਝ ਕੱਟ ਦਿੱਤੀ ਗਈ ਹੈ ਤੇ ਹੁਣ ਸਾਡੇ ਕੋਲ ਅੰਡਰ ਟਰੀਟਮੈਂਟ ਚੱਲ ਰਿਹਾ।
ਓਕੇ, ਹਾਲਾਤ ਸਹੀ ਹੈ ਜੀ?
ਹਾਂਜੀ, ਠੀਕ ਹੈ ਜੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।